ਨਿਊਜ਼ੀਲੈਂਡ ਦੇ ਜਿਹੜੇ ਕੱਟੜਪੰਥੀ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਅਗਰ ਤੁਸੀਂ ਇਹ ਸਿੱਖਣਾ ਚਾਹੁੰਦੇ ਹੋ ਕਿ ਡੈਮੋਕ੍ਰੇਸੀ ਕਿੱਦਾਂ ਦੀ ਹੁੰਦੀ ਹੈ, ਅਗਰ ਇਹ ਸਿੱਖਣਾ ਚਾਹੁੰਦੇ ਹੋ ਕਿ ਭਾਈਚਾਰਕ ਸਾਂਝ ਕਿੱਦਾਂ ਦੀ ਹੁੰਦੀ ਹੈ, ਅਗਰ ਤੁਸੀਂ ਇਹ ਦੇਖਣਾ ਚਾਹੁੰਦੇ ਹੋ ਕਿ ਆਪਣੇ ਧਰਮ 'ਚ ਰਹਿ ਕੇ ਦੂਜੇ ਦਾ ਸਤਿਕਾਰ ਕਿੱਦਾਂ ਜਾ- ਕੀਤਾ ਜਾਂਦਾ ਹੈ, ਤੇ ਇੱਕ ਵਾਰੀ ਪੰਜਾਬ ਜ਼ਰੂਰ ਆਓ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਇੱਥੇ ਤੁਹਾਡੇ ਧਰਮ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ, ਸਾਡੇ ਉਹਨਾਂ ਨਾਲ ਭਾਈਬੰਦੀ ਹੈ, ਅਸੀਂ ਦੋਨੋਂ ਆਪਸ 'ਚ ਭਰਾਵਾਂ ਵਾਂਗੂ ਰਹਿੰਦੇ ਨੇ। ਇੱਕ ਦੂਸਰੇ ਦੇ ਧਾਰਮਿਕ ਸਥਾਨਾਂ ਤੇ ਉਹਨਾਂ ਦੇ ਦਿਨਾਂ ਦੇ ਵਿੱਚ ਇੱਕ ਦੂਸਰੇ ਦੇ ਨਾਲ ਰਲ ਮਿਲ ਕੇ, ਮੋਢੇ ਨਾਲ ਮੋਢਾ ਲਾ ਕੇ ਹਰੇਕ ਜਿਹੜਾ ਤਿਉਹਾਰ ਜਿਹੜਾ ਪੰਜਾਬ ਦੇ ਲੋਕ ਮਨਾਉਂਦੇ ਨੇ। ਤੇ ਇਸੀ ਦੌਰਾਨ ਮੈਂ ਇਹ ਵੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਇਹ ਜਿਹੜਾ ਸ਼ਹਾਦਤਾਂ ਦਾ ਸੁਨੇਹਾ ਹੈ, ਨਿਊਜ਼ੀਲੈਂਡ ਵਾਲਿਆਂ ਨੂੰ ਵੀ ਦੱਸਣਾ ਚਾਹੁੰਦਾ ਕਿ ਇਹ ਸ਼ਹਾਦਤਾਂ ਦਾ ਸੁਨੇਹਾ ਜਿਹੜਾ ਹੈ, ਅਸਲ ਉਸ ਦਾ ਮਕਸਦ ਹੈ ਕਿ ਸ਼ਹਾਦਤ ਇਸ ਲਈ ਨਹੀਂ ਦਿੱਤੀ ਸੀ ਕਿ ਕਿਸੇ ਇੱਕ ਧਰਮ ਦੇ ਲੋਕਾਂ ਨੂੰ ਬਚਾਉਣਾ ਸੀ। ਸ਼ਹਾਦਤ ਇਸ ਲਈ ਦਿੱਤੀ ਗਈ ਕਿ ਜ਼ੁਲਮ ਦੇ ਖਿਲਾਫ ਜ਼ਾਲਮ ਦੀ ਕਿਸੇ ਗੱਲ ਨੂੰ ਤਸਲੀਮ ਨਹੀਂ ਕੀਤਾ ਜਾਣਾ। ਹੁਣ ਜ਼ਾਲਮ ਭਾਵੇਂ ਨਿਊਜ਼ੀਲੈਂਡ 'ਚ ਹੋਵੇ, ਜ਼ਾਲਮ ਭਾਵੇਂ ਇੱਥੇ ਹੋਵੇ, ਅਕੀਦਾ ਜਿਹੜਾ ਹੈ, ਮਕਸਦ ਜਿਹੜਾ ਹੈ, ਉਹ ਬਦਲਿਆ ਨਹੀਂ ਜਾ ਸਕਦਾ। ਤੇ ਇਸੇ ਦੌਰਾਨ ਮੈਂ ਮੁਸਲਮਾਨ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਾਂ ਹਰ ਸਾਲ ਇਹਨਾਂ ਸ਼ਹੀਦੀ ਦਿਹਾੜਿਆਂ 'ਚ ਜਿੱਥੇ ਆਪਣੇ ਸਿੱਖ ਭਰਾਵਾਂ ਦੇ ਨਾਲ ਸ਼ਾਮਲ ਹੁੰਨੇ ਆ, ਸ਼ਹਾਦਤ ਦੇ ਮਕਸਦ ਨੂੰ ਸਮਝਦੇ ਆ, ਉੱਥੇ ਮੈਂ ਇਹ ਬੇਨਤੀ ਜ਼ਰੂਰ ਕਰਨਾ ਚਾਹੁੰਦਾ ਕਿ ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਘਰਾਂ ਦੇ ਜਿਹੜੇ ਕੁਝ ਖਾਸ ਪ੍ਰੋਗਰਾਮ ਅਗਰ ਕੋਈ ਰੱਖਦਾ ਹੈ, ਜਿਨ੍ਹਾਂ ਦੇ ਵਿੱਚ ਕਿਸੇ ਦੀ ਸ਼ਾਦੀ ਵਗੈਰਾ ਜਾਂ ਹੋਰ ਕੋਈ ਖੁਸ਼ੀ ਦੇ ਜਿਹੜੇ ਵਿੱਚ ਦਿਨ ਆਉਂਦੇ ਨੇ, ਉਹ ਆਪਾਂ ਇਹਨਾਂ ਦਿਨਾਂ ਦੇ ਵਿੱਚ ਆਪਣੇ ਸਿੱਖ ਭਰਾਵਾਂ ਦੇ ਇਹਨਾਂ ਜਜ਼ਬਾਤ ਦੇ ਮੱਦੇਨਜ਼ਰ ਔਰ ਸ਼ਹਾਦਤਾਂ ਜਿਹੜੀਆਂ ਨਿੱਕੇ ਸਾਹਿਬਜ਼ਾਦਿਆਂ ਨੇ ਦਿੱਤੀਆਂ, ਉਹਨਾਂ ਨੂੰ ਸਲਾਮ ਪੇਸ਼ ਕਰਨ ਲਈ ਇਸ ਵਕਤ ਨੂੰ ਅ, ਤਬਦੀਲ ਕਰਿਆ ਕਰੀਏ ਹਰ ਸਾਲ। ਔਰ ਇਸ ਦੇ ਨਾਲ ਨਾਲ ਨਿਊਜ਼ੀਲੈਂਡ ਵਾਲਿਆਂ ਨੂੰ, ਉੱਥੇ ਦੀ ਸਰਕਾਰ ਨੂੰ, ਭਾਰਤ ਸਰਕਾਰ ਨੂੰ ਕਹਿਣਾ ਕਿ ਆਪਣੇ ਵੱਲੋਂ ਰੋਸ ਦਰਜ ਕਰਾਓ ਔਰ ਉੱਥੇ ਦੀ ਸਰਕਾਰ ਨੂੰ ਵੀ ਕਹਿਣਾ ਕਿ ਐਸੇ ਕੱਟੜਪੰਥੀਆਂ ਨੂੰ ਫੜ ਕੇ ਅੰਦਰ ਦਿਓ, ਇਹ ਤੁਹਾਡੇ ਮੁਲਕ ਦਾ ਨਾਮ ਬਦਨਾਮ ਕਰ ਰਹੇ ਨੇ।